ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਵੱਲੋਂ ਨੇਪਾਲ 'ਚ ਆਪਣੇ ਨਾਗਰਿਕਾਂ ਲਈ ਐਡਵਾਈਜ਼ਰੀ ਜਾਰੀ, ਨਾਗਰਿਕਾਂ ਨੂੰ ਵਿਰੋਧ ਪ੍ਰਦਰਸ਼ਨਾਂ ਤੋਂ ਦੂਰੀ ਬਣਾਉਣ ਲਈ ਕਿਹਾ। ਝੁੱਗੀਆਂ ਦੀ ਲਗਾਤਾਰ ਵੱਧਦੀ ਗਿਣਤੀ ਤੋਂ ਲੋਕ ਤੰਗ, ਬੈਰੀ ਸ਼ਹਿਰ ਦੇ ਮੇਅਰ ਵੱਲੋਂ ਐਮਰਜੰਸੀ ਦਾ ਐਲਾਨ। ਪ੍ਰਧਾਨ ਮੰਤਰੀ ਕਾਰਨੀ ਨਾਲ ਐਡਮੰਟਨ 'ਚ ਲਿਬਰਲਜ਼ ਦੀ ਬੈਠਕ, ਪੰਦਰਾਂ ਸਤੰਬਰ ਤੋਂ ਸ਼ੁਰੂ ਹੋਵੇਗੀ House of Commons ਦੀ ਕਾਰਵਾਈ। ਐਰਿਕਸਨ ਕੈਨੇਡਾ 'ਚ ਸੌ ਕਰਮਚਾਰੀਆਂ ਦੀ ਕਰੇਗਾ ਛਾਂਟੀ, ਕੰਪਨੀ ਨੇ ਕਰਮਚਾਰੀਆਂ ਨੂੰ ਫੈਸਲੇ ਬਾਰੇ ਅੱਠ ਸਤੰਬਰ ਨੂੰ ਕੀਤਾ ਸੂਚਿਤ। ਕੈਨੇਡਾ ਆਪਣੇ ਨਾਗਰਿਕਾਂ ਨੂੰ ਨੇਪਾਲ 'ਚ ਉੱਚ ਪੱਧਰੀ ਸਾਵਧਾਨੀ ਵਰਤਣ ਦੀ ਅਪੀਲ ਕਰ ਰਿਹਾ ਹੈ। ਨੇਪਾਲ 'ਚ ਪਿਛਲੇ ਹਫ਼ਤੇ ਤੋਂ ਸ਼ੁਰੂ ਹੋਏ ਸੋਸ਼ਲ ਮੀਡੀਆ ਬੈਨ ਅਤੇ ਭ੍ਰਸ਼ਟਾਚਾਰ ਵਿਰੋਧੀ ਪ੍ਰਦਰਸ਼ਨਾਂ ਕਾਰਨ ਜਾਨੀ ਨੁਕਸਾਨ ਹੋਇਆ ਹੈ। ਕੈਨੇਡੀਅਨ ਸਰਕਾਰ ਨੇ ਨੇਪਾਲ ਲਈ ਆਪਣੀ ਯਾਤਰਾ ਸਲਾਹ ਨੂੰ ਅਪਡੇਟ ਕੀਤਾ ਹੈ। ਨੇਪਾਲ ਦੇ ਵਿੱਚ ਪ੍ਰਦਰਸ਼ਨਕਾਰੀਆਂ ਤੇ ਸੁਰੱਖਿਆ ਬਲਾਂ ਵਿਚਕਾਰ ਵੱਧ ਰਹੇ ਟਕਰਾਅ ਕਾਰਨ ਸਥਾਨਕ ਅਧਿਕਾਰੀਆਂ ਨੇ ਕਾਠਮੰਡੂ ਘਾਟੀ ਦੇ ਕਈ ਜ਼ਿਲ੍ਹਿਆਂ 'ਚ ਕਰਫਿਊ ਲਗਾ ਦਿੱਤਾ ਹੈ ਤੇ ਤ੍ਰਿਭੁਵਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਆਉਣ ਜਾਣ ਵਾਲੀਆਂ ਸਾਰੀਆਂ ਉਡਾਣਾਂ ਨੂੰ ਬੰਦ ਜਾਂ ਰੱਦ ਕਰ ਦਿੱਤਾ ਹੈ। ਕੈਨੇਡੀਅਨ ਅਧਿਕਾਰੀ ਨੇਪਾਲ 'ਚ ਮੌਜੂਦ ਆਪਣੇ ਨਾਗਰਿਕਾਂ ਨੂੰ ਪ੍ਰਦਰਸ਼ਨਾਂ ਅਤੇ ਸਰਕਾਰੀ ਇਮਾਰਤਾਂ ਤੋਂ ਦੂਰ ਅਤੇ ਸੁਰੱਖਿਅਤ ਇਲਾਕੇ 'ਚ ਰਹਿਣ ਦੀ ਸਲਾਹ ਦੇ ਰਹੇ ਨੇ। ਨੇਪਾਲ 'ਚ ਫੌਜ ਵੱਲੋਂ ਕਮਾਨ ਸਾਂਭਣ ਦੇ ਬਾਵਜੂਦ ਰਾਜਨੀਤਿਕ ਅਸ਼ਾਂਤੀ ਜਾਰੀ ਹੈ। ਕੈਨੇਡੀਅਨ ਅਧਿਕਾਰੀਆਂ ਨੇ ਆਪਣੇ ਨਾਗਰਿਕਾਂ ਨੂੰ ਨਵੀਨਤਮ ਜਾਣਕਾਰੀ ਅਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਲਈ ਸਥਾਨਕ ਮੀਡੀਆ ਦੀ ਨਿਗਰਾਨੀ ਕਰਦੇ ਰਹਿਣ ਲਈ ਕਿਹਾ ਹੈ। ਨੇਪਾਲ ਦੇ ਪ੍ਰਧਾਨ ਮੰਤਰੀ ਕੇ ਪੀ ਸ਼ਰਮਾ ਓਲੀ ਨੇ ਮੰਗਲਵਾਰ ਨੂੰ ਅਸਤੀਫਾ ਦੇ ਦਿੱਤਾ ਸੀ। ਦੇਸ਼ ਦੀ ਰਾਜਧਾਨੀ 'ਚ ਪ੍ਰਦਰਸ਼ਨਕਾਰੀ ਦੁਬਾਰਾ ਸੜਕਾਂ ਤੇ ਆ ਗਏ ਤੇ ਸੋਮਵਾਰ ਰਾਤ ਨੂੰ ਪਾਬੰਦੀ ਹਟਾਏ ਜਾਣ ਦੇ ਬਾਵਜੂਦ ਸੰਸਦ ਭਵਨ ਨੂੰ ਅੱਗ ਲਗਾ ਦਿੱਤੀ ਗਈ। ਪ੍ਰਦਰਸ਼ਨਾਂ ਦਾ ਕਾਰਨ ਸਰਕਾਰ ਦੁਆਰਾ ਸੋਸ਼ਲ ਮੀਡੀਆ ਪਲੇਟਫਾਰਮ, ਜਿਸ ਵਿੱਚ ਫੇਸਬੁੱਕ, ਐਕਸ ਅਤੇ ਯੂਟਿਊਬ ਸ਼ਾਮਲ ਨੇ, ਤੇ ਪਾਬੰਦੀ ਲਗਾਉਣਾ ਸੀ, ਜਿਸ ਨਾਲ ਪਹਿਲਾਂ ਤੋਂ ਹੀ ਭਖ ਰਹੀ ਭਾਵਨਾ ਹੋਰ ਵੱਧ ਗਈ ਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਸੀ ਕਿ ਭ੍ਰਸ਼ਟਾਚਾਰ ਦਾ ਬਦਲਿਆ ਹੋਇਆ ਇਹ ਸਰੂਪ ਹੈ। ਨਵੀਨਤਮ ਪ੍ਰਦਰਸ਼ਨਾਂ ਦੇ ਪਿੱਛੇ ਦੇ ਆਯੋਜਕਾਂ, ਜਿਨ੍ਹਾਂ ਨੇ ਆਪਣੇ ਆਪ ਨੂੰ ਜਨਰੇਸ਼ਨ ਜ਼ੀ ਕਿਹਾ, ਨੂੰ ਗੋਲੀਬਾਰੀ, ਵਾਟਰ ਕੈਨਨ ਅਤੇ ਹੰਝੂ ਗੈਸ ਦਾ ਸਾਹਮਣਾ ਕਰਨਾ ਪਿਆ, ਜਿਸ ਵਿੱਚ ਘੱਟੋ-ਘੱਟ ਬਾਈ ਲੋਕ ਮਾਰੇ ਗਏ ਅਤੇ ਸੈਂਕੜੇ ਜ਼ਖਮੀ ਹੋਏ। ਪਿਛਲੇ ਹਫ਼ਤੇ ਆਪਣੀ ਘੋਸ਼ਣਾ 'ਚ ਸਰਕਾਰ ਨੇ ਕਿਹਾ ਸੀ ਕਿ ਉਹ ਗਲਤ ਜਾਣਕਾਰੀ ਅਤੇ ਨਫ਼ਰਤ ਭਰੇ ਭਾਸ਼ਣ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ ਤੇ ਉਹਨਾਂ ਸਾਰੀਆਂ ਸੋਸ਼ਲ ਮੀਡੀਆ ਕੰਪਨੀਆਂ ਨੂੰ ਬਲੌਕ ਕਰਨ ਦੀ ਚੇਤਾਵਨੀ ਦਿੱਤੀ ਸੀ ਜੋ ਅਧਿਕਾਰੀਆਂ ਕੋਲ ਰਜਿਸਟਰ ਨਹੀਂ ਹੋਈਆਂ ਸਨ। ਇਸ ਪ੍ਰਸਤਾਵ ਨੂੰ ਵੱਡੇ ਪੱਧਰ ਤੇ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਜਿਸ ਨੂੰ ਸੈਂਸਰਸ਼ਿਪ ਅਤੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਰੋਕਣ ਦਾ ਇੱਕ ਸਾਧਨ ਕਿਹਾ ਗਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਪ੍ਰਦਰਸ਼ਨ ਸਿਰਫ ਪਾਬੰਦੀ ਦਾ ਨਤੀਜਾ ਨਹੀਂ ਹਨ, ਬਲਕਿ ਉਸ ਗੱਲ ਦਾ ਵੀ ਨਤੀਜਾ ਨੇ ਜਿਸ ਨੂੰ ਹਰ ਸਰਕਾਰ ਦੀ ਭ੍ਰਸ਼ਟਾਚਾਰ ਨੂੰ ਠੱਲ੍ਹ ਪਾਉਣ 'ਚ ਅਸਫਲਤਾ ਦੱਸਦੇ ਨੇ। ਨੇਪਾਲ ਦਾ ਰਾਜਨੀਤਿਕ ਇਤਿਹਾਸ ਬਹੁਤ ਅਸ਼ਾਂਤ ਰਿਹਾ ਹੈ ਤੇ ਦੋ ਹਜ਼ਾਰ ਅੱਠ 'ਚ ਇੱਕ ਦਹਾਕੇ ਲੰਬੇ ਘਰੇਲੂ ਯੁੱਧ ਤੋਂ ਬਾਅਦ ਰਾਜਤੰਤਰ ਤੋਂ ਗਣਰਾਜ 'ਚ ਤਬਦੀਲ ਹੋਣ ਤੋਂ ਬਾਅਦ ਇਸ ਨੇ ਇੱਕ ਦਰਜਨ ਤੋਂ ਵੱਧ ਸਰਕਾਰਾਂ ਵੇਖੀਆਂ ਨੇ।
ਕੈਨੇਡੀਅਨ ਸ਼ਹਿਰਾਂ 'ਚ ਝੁੱਗੀਆਂ ਦੀ ਲਗਾਤਾਰ ਵੱਧਦੀ ਗਿਣਤੀ ਤੋਂ ਲੋਕ ਤੰਗ ਆ ਚੁੱਕੇ ਨੇ ਤੇ ਬੈਰੀ ਸ਼ਹਿਰ ਦੇ ਮੇਅਰ ਨੇ ਇਸ ਸਮੱਸਿਆ ਦੇ ਮੱਦੇਨਜ਼ਰ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਮੇਅਰ ਐਲੈਕਸ ਨਟਲ ਨੇ ਕਿਹਾ ਹੈ ਕਿ ਬੈਰੀ ਵਾਸੀਆਂ ਦੇ ਬਰਦਾਸ਼ਤ ਦਾ ਬੰਨ੍ਹ ਟੁੱਟ ਚੁੱਕਾ ਹੈ। ਥਾਂ-ਥਾਂ ਤੇ ਨਜ਼ਰ ਆਉਂਦੀਆਂ ਝੁੱਗੀਆਂ ਜਿੱਥੇ ਸੁਰੱਖਿਆ ਚਿੰਤਾਵਾਂ ਵਧਾ ਰਹੀਆਂ ਨੇ, ਉੱਥੇ ਹੀ ਨਸ਼ਿਆਂ ਦੀ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦਾ ਸੰਕਟ ਮੰਡਰਾ ਰਿਹਾ ਹੈ। ਸਰਕਾਰੀ ਥਾਵਾਂ ਤੇ ਲੱਗੇ ਤੰਬੂ ਨਾ ਸਿਰਫ ਗੰਦ ਪੈਣ ਦਾ ਕਾਰਨ ਬਣ ਰਹੇ ਨੇ, ਸਗੋਂ ਜਲ ਸਰੋਤਾਂ 'ਚ ਖਤਰਨਾਕ ਈ ਕੋਲਾਈ ਬੈਕਟੀਰੀਆ ਮਿਲਣ ਦੀਆਂ ਰਿਪੋਰਟਾਂ ਵੀ ਸਾਹਮਣੇ ਆ ਰਹੀਆਂ ਨੇ। ਮੇਅਰ ਵੱਲੋਂ ਦੋਹਰੇ ਕਤਲਕਾਂਡ ਦਾ ਜ਼ਿਕਰ ਵੀ ਕੀਤਾ ਗਿਆ, ਜਿਸ ਮਗਰੋਂ ਵੱਡੀ ਗਿਣਤੀ 'ਚ ਝੁੱਗੀਆਂ ਜ਼ਬਰਦਸਤੀ ਚੁਕਵਾਉਣੀਆਂ ਪਈਆਂ ਤੇ ਸਾਫ਼ ਸਫਾਈ ਤੇ ਲੱਖਾਂ ਡਾਲਰ ਖਰਚ ਹੋਏ। ਝੁੱਗੀਆਂ 'ਚ ਲੱਗਣ ਵਾਲੀ ਅੱਗ ਇੱਕ ਵੱਖਰੀ ਮੁਸੀਬਤ ਬਣੀ ਹੋਈ ਹੈ, ਜੋ ਆਲੇ-ਦੁਆਲੇ ਰਹਿਣ ਵਾਲੇ ਲੋਕਾਂ ਵਾਸਤੇ ਖਤਰਾ ਪੈਦਾ ਕਰਦੀ ਹੈ। ਮੇਅਰ ਨੇ ਕਿਹਾ ਕਿ ਪਹਿਲੇ ਦਿਨ ਤੋਂ ਹੀ ਉਹ ਕਹਿੰਦੇ ਆ ਰਹੇ ਨੇ ਕਿ ਬੈਰੀ ਸ਼ਹਿਰ ਦੇ ਵਿੱਚ ਥਾਂ-ਥਾਂ ਤੇ ਤੰਬੂ ਬਰਦਾਸ਼ਤ ਨਹੀਂ ਕੀਤੇ ਜਾਣਗੇ। ਜਿਹੜੇ ਲੋਕਾਂ ਨੂੰ ਮਦਦ ਦੀ ਜ਼ਰੂਰਤ ਹੈ, ਉਹਨਾਂ ਨੂੰ ਹਰ ਸੰਭਵ ਸਹਾਇਤਾ ਦਿੱਤੀ ਜਾਵੇਗੀ, ਪਰ ਇਹਨਾਂ ਝੁੱਗੀਆਂ ਨੂੰ ਹਟਾਉਣਾ ਬੇਹੱਦ ਜ਼ਰੂਰੀ ਹੋ ਗਿਆ ਹੈ। ਬੈਰੀ ਸ਼ਹਿਰ ਦੇ ਲੋਕਾਂ ਦੀ ਹਿਫਾਜ਼ਤ ਮਿਊਨਿਸਪੈਲਿਟੀ ਦੀ ਪਹਿਲੀ ਤਰਜੀਹ ਹੈ, ਜਿਸ ਨੂੰ ਵੇਖਦਿਆਂ ਤੰਬੂਆਂ 'ਚ ਰਹਿ ਰਹੇ ਲੋਕ ਆਪਣਾ ਪ੍ਰਬੰਧ ਕਰ ਲੈਣ। ਦੱਸ ਦਈਏ ਕਿ ਐਮਰਜੈਂਸੀ ਦੇ ਐਲਾਨ ਮਗਰੋਂ ਸਿਟੀ ਸਟਾਫ ਨੂੰ ਜ਼ੋਰ ਜ਼ਬਰਦਸਤੀ ਕਰਦਿਆਂ ਤੰਬੂ ਹਟਾਉਣ ਦਾ ਅਖਤਿਆਰ ਮਿਲ ਗਿਆ ਹੈ। ਦੂਜੇ ਪਾਸੇ ਮਿਊਨਿਸਪਲ ਕਾਨੂੰਨ ਦੇ ਮਾਹਿਰ ਅਜੇ ਗੁਜਾਰੀਆ ਨੇ ਕਿਹਾ ਹੈ ਕਿ ਮੇਅਰ ਵੱਲੋਂ ਐਮਰਜੈਂਸੀ ਦਾ ਐਲਾਨ ਇੱਕ ਸਿਆਸੀ ਪੈਂਤੜੇ ਤੋਂ ਵੱਧ ਕੁਝ ਨਹੀਂ ਹੈ। ਇਲਾਕੇ ਦੇ ਐਮਪੀ ਡਗ ਸ਼ਿਪਲੀ ਨੇ ਮੇਅਰ ਦੀ ਹਮਾਇਤ ਕਰਦਿਆਂ ਕਿਹਾ ਕਿ ਸਮੱਸਿਆ ਨਾਲ ਨਜਿੱਠਣ ਲਈ ਐਲੈਕਸ ਨਟਲ ਦਾ ਸਾਥ ਦੇਣਾ ਹੀ ਹੋਵੇਗਾ। ਮੇਅਰ ਦੇ ਐਲਾਨ 'ਚ ਇੱਕ ਟਾਸਕ ਫੋਰਸ ਗਠਿਤ ਕਰਨ ਦਾ ਜ਼ਿਕਰ ਵੀ ਕੀਤਾ ਗਿਆ, ਜਿਸ ਰਾਹੀਂ ਤੰਬੂਆਂ 'ਚ ਨਸ਼ਿਆਂ ਦੀ ਵਰਤੋਂ ਨੂੰ ਠੱਲ੍ਹ ਪਾਈ ਜਾ ਸਕੇਗੀ। ਮੇਅਰ ਵੱਲੋਂ ਇਸ ਸਮੇਂ ਸਿਮਕੋ ਕਾਉਂਟੀ ਨੂੰ ਅਪੀਲ ਕੀਤੀ ਗਈ ਹੈ ਕਿ ਰੈਣ ਬਸੇਰਿਆਂ ਦਾ ਘੇਰਾ ਵਧਾਇਆ ਜਾਵੇ ਅਤੇ ਫੈਡਰਲ ਤੇ ਸੂਬਾ ਸਰਕਾਰ ਤੋਂ ਵੀ ਵਧੇਰੇ ਫੰਡਸ ਦੀ ਮੰਗ ਕੀਤੀ ਜਾ ਰਹੀ ਹੈ। ਉਧਰ ਓਂਟਾਰੀਓ ਦੇ ਮਿਊਨਿਸਪਲ ਮਾਮਲਿਆਂ ਬਾਰੇ ਮੰਤਰੀ ਨੇ ਕਿਹਾ ਕਿ ਬੈਰੀ ਸਣੇ ਹਰ ਸ਼ਹਿਰ ਨੂੰ ਤੰਬੂ ਹਟਾਉਣ, ਪਬਲਿਕ ਪਾਰਕਸ ਦੀ ਸਫਾਈ ਤੇ ਬੇਘਰਾਂ ਲਈ ਯੋਜਨਾਵਾਂ ਦਾ ਘੇਰਾ ਵਧਾਉਣ ਲਈ ਹਰ ਤਰ੍ਹਾਂ ਦੀ ਮਦਦ ਦਿੱਤੀ ਜਾ ਰਹੀ ਹੈ। ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਬੈਰੀ ਸ਼ਹਿਰ ਚੋਂ ਝੁੱਗੀਆਂ ਚੁਕਵਾਉਣ ਦੀ ਕਾਰਵਾਈ ਕਦੋਂ ਆਰੰਭੀ ਜਾ ਰਹੀ ਹੈ। House of Commons ਦੇ ਫਾਲ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪ੍ਰਧਾਨ ਮੰਤਰੀ Mark Carney ਤੇ ਲਿਬਰਲ ਕਾਕਸ ਵੱਲੋਂ ਐਡਮੰਟਨ 'ਚ ਮੀਟਿੰਗ ਕਰ ਆਪਣੀਆਂ ਅਗਲੀਆਂ ਯੋਜਨਾਵਾਂ ਬਾਰੇ ਵਿਚਾਰ ਚਰਚਾ ਕੀਤੀ ਗਈ। ਲਿਬਰਲ ਸਰਕਾਰ ਨੇ ਅਕਤੂਬਰ 'ਚ ਬਜਟ ਪੇਸ਼ ਕਰਨ ਦਾ ਵਾਅਦਾ ਕੀਤਾ ਹੈ। ਆਮ ਤੌਰ ਤੇ ਬਜਟ ਬਸੰਤ ਰੁੱਤ 'ਚ ਲਿਆਂਦੇ ਜਾਂਦੇ ਨੇ, ਪਰ ਅਪ੍ਰੈਲ ਦੀਆਂ ਚੋਣਾਂ ਤੋਂ ਬਾਅਦ ਇਸ ਨੂੰ ਪਿੱਛੇ ਧੱਕ ਦਿੱਤਾ ਗਿਆ ਸੀ। ਕਾਰਨੀ ਨੇ ਵਾਅਦਾ ਕੀਤਾ ਕਿ ਫੈਡਰਲ ਸਰਕਾਰ ਘੱਟ ਖਰਚ ਕਰੇਗੀ ਤੇ ਵਧੇਰੇ ਨਿਵੇਸ਼ ਕਰੇਗੀ ਅਤੇ ਅਕਤੂਬਰ ਦੇ ਬਜਟ ਤੋਂ ਇਹ ਸੰਕੇਤ ਮਿਲਣ ਦੀ ਉਮੀਦ ਹੈ ਕਿ ਪ੍ਰਧਾਨ ਮੰਤਰੀ ਇਸ ਵਚਨਬੱਧਤਾ ਨੂੰ ਕਿਵੇਂ ਪ੍ਰਾਪਤ ਕਰਨਗੇ। ਲਿਬਰਲਜ਼ ਨੇ ਬਸੰਤ ਰੁੱਤ 'ਚ ਕਈ ਬਿੱਲ ਵੀ ਪੇਸ਼ ਕੀਤੇ ਜੋ ਸਦਨ ਦੇ ਸਾਹਮਣੇ ਨੇ। ਇੱਕ ਨਿਊਜ਼ ਕਾਨਫਰੰਸ ਦੌਰਾਨ ਬੋਲਦੇ ਹੋਏ ਕਾਰਨੀ ਨੇ ਇਸ਼ਾਰਾ ਕੀਤਾ ਸੀ ਕਿ ਲਿਬਰਲ ਸੰਭਾਵਤ ਤੌਰ ਤੇ ਅਗਲੇ ਕੁਝ ਦਿਨਾਂ 'ਚ ਰਿਹਾਇਸ਼ ਬਾਬਤ ਐਲਾਨ ਕਰਨਗੇ। ਕਾਰਨੀ ਨੇ ਚੋਣ ਮੁਹਿੰਮ ਦੌਰਾਨ ਬਿਲਡ ਕੈਨੇਡਾ ਹੋਮਜ਼ ਨਾਮਕ ਇੱਕ ਨਵੀਂ ਕਰਾਊਨ ਕਾਰਪੋਰੇਸ਼ਨ ਬਣਾ ਕੇ ਕੈਨੇਡਾ 'ਚ ਘਰਾਂ ਦੀ ਉਸਾਰੀ ਦੀ ਮੌਜੂਦਾ ਗਤੀ ਨੂੰ ਦੁੱਗਣਾ ਕਰਨ ਦਾ ਵਾਅਦਾ ਕੀਤਾ ਸੀ। ਇਹ ਸੰਗਠਨ ਅਜੇ ਬਣਾਇਆ ਜਾਣਾ ਬਾਕੀ ਹੈ। ਅਮਰੀਕਾ ਨਾਲ ਟੈਰਿਫ ਅਤੇ ਵਪਾਰ ਵਿਵਾਦ ਦਰਮਿਆਨ ਕਾਰਨੀ ਨੇ ਪਿਛਲੇ ਹਫ਼ਤੇ ਆਪਣੇ ਮੰਤਰੀ ਮੰਡਲ ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਕਾਰਨੀ ਨੇ ਖਾਸ ਤੌਰ ਤੇ ਉਹਨਾਂ ਕਾਮਿਆਂ ਅਤੇ ਕਾਰੋਬਾਰਾਂ ਦੀ ਮਦਦ ਕਰਨ ਲਈ ਕਈ ਉਪਾਵਾਂ ਦਾ ਐਲਾਨ ਕੀਤਾ ਜੋ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਟੈਰਿਫਸ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਐਮਪੀਜ਼ ਸੋਮਵਾਰ ਨੂੰ House of Commons ਦੇ ਵਿੱਚ ਵਾਪਸ ਪਰਤਣਗੇ। ਗਲੋਬ ਐਂਡ ਮੇਲ the report ਅਨੁਸਾਰ ਸਵੀਡਿਸ਼ ਟੈਲੀਕਾਮ ਉਪਕਰਨ ਨਿਰਮਾਤਾ ਐਰਿਕਸਨ ਨੇ ਕੈਨੇਡਾ 'ਚ ਤਕਰੀਬਨ ਸੌ ਤਕਨੀਕੀ ਕਰਮਚਾਰੀਆਂ ਦੀ ਛਾਂਟੀ ਕਰਨੀ ਸ਼ੁਰੂ ਕਰ ਦਿੱਤੀ ਹੈ। ਕੰਪਨੀ ਨੇ ਇਸ ਦਾ ਕਾਰਨ ਖਰਚਿਆਂ ਨੂੰ ਸੁਚਾਰੂ ਬਣਾਉਣਾ ਅਤੇ ਆਪਣੇ ਗਲੋਬਲ ਕਾਰਜਾਂ ਨੂੰ ਇਕਜੁੱਟ ਕਰਨ ਦੀ ਲੋੜ ਦੱਸਿਆ। ਐਰਿਕਸਨ ਦੇ ਬੁਲਾਰੇ ਨਾਥਨ ਗਿਬਸਨ ਨੇ ਗਲੋਬ ਐਂਡ ਮੇਲ ਨੂੰ ਦੱਸਿਆ ਕਿ ਇਹਨਾਂ ਛਾਂਟੀਆਂ ਨਾਲ ਕੰਪਨੀ ਦੀ ਕੈਨੇਡੀਅਨ ਨੈਟਵਰਕ ਪ੍ਰਬੰਧਨ ਸੇਵਾਵਾਂ ਦੀ ਟੀਮ ਨੂੰ ਇਸ ਦੇ ਗਲੋਬਲ ਕਾਰਜਾਂ ਦੇ ਅਨੁਸਾਰ ਲਿਆਇਆ ਜਾਵੇਗਾ। ਇਸ ਨਾਲ ਉਹਨਾਂ ਨੂੰ ਸਾਂਝੇ ਸਾਧਨਾਂ ਅਤੇ ਪ੍ਰਕਿਰਿਆਵਾਂ ਦਾ ਲਾਭ ਲੈਣ 'ਚ ਮਦਦ ਮਿਲੇਗੀ। ਪ੍ਰਭਾਵਿਤ ਕਰਮਚਾਰੀਆਂ ਨੂੰ ਇਸ ਫੈਸਲੇ ਬਾਰੇ ਅੱਠ ਸਤੰਬਰ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਉਹਨਾਂ ਦੀ ਨੌਕਰੀ ਇਕੱਤੀ ਅਕਤੂਬਰ ਨੂੰ ਖਤਮ ਹੋ ਜਾਵੇਗੀ। ਉਹਨਾਂ ਨੂੰ ਸੈਵਰੈਂਸ ਪੈਕੇਜ ਅਤੇ ਕੈਰੀਅਰ ਟ੍ਰਾਂਜੀਸ਼ਨ ਸਹਾਇਤਾ ਦਿੱਤੀ ਜਾਵੇਗੀ। ਇਹ ਕਦਮ ਕੰਪਨੀ ਦੇ ਦੂਜੀ ਤਿਮਾਹੀ ਦੇ ਨਤੀਜਿਆਂ 'ਚ ਦਿੱਤੇ ਪਿਛਲੇ ਬਿਆਨਾਂ ਦੇ ਅਨੁਸਾਰ ਹੈ, ਜਿੱਥੇ ਇਸ ਨੇ ਸੰਕੇਤ ਦਿੱਤਾ ਸੀ ਕਿ ਦੋ ਹਜ਼ਾਰ ਪੱਚੀ ਲਈ ਪੁਨਰਗਠਨ ਦੇ ਖਰਚੇ ਉੱਚ ਪੱਧਰ ਤੇ ਰਹਿ ਸਕਦੇ ਨੇ। ਰਾਇਟਰਜ਼ ਇਸ ਰਿਪੋਰਟ ਦੀ ਸੁਤੰਤਰ ਤੌਰ ਤੇ ਪੁਸ਼ਟੀ ਨਹੀਂ ਕਰ ਸਕਿਆ, ਕਿਉਂਕਿ ਐਰਿਕਸਨ ਨੇ ਟਿੱਪਣੀ ਲਈ ਬੇਨਤੀ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਸਟਾਕਹੋਮ ਆਧਾਰਿਤ ਕੰਪਨੀ ਨੇ ਪਹਿਲਾਂ ਵੀ ਕਿਹਾ ਸੀ ਕਿ ਉਹ ਦੋ ਹਜ਼ਾਰ ਪੱਚੀ ਦੌਰਾਨ ਪੁਨਰਗਠਨ ਖਰਚਿਆਂ ਦੇ ਉੱਚੇ ਰਹਿਣ ਦੀ ਉਮੀਦ ਕਰਦੀ ਹੈ। ਕੈਨੇਡਾ ਨੇ ਮੰਗਲਵਾਰ ਨੂੰ ਕਤਰ ਤੇ ਹੋਏ ਇਜ਼ਰਾਈਲੀ ਫੌਜੀ ਹਮਲੇ ਦੀ ਨਿੰਦਾ ਕੀਤੀ ਹੈ। ਕੈਨੇਡਾ ਦਾ ਕਹਿਣਾ ਹੈ ਕਿ ਇਸ ਹਮਲੇ ਨੇ ਖਾੜੀ ਦੇਸ਼ ਦੀ ਪ੍ਰਭੂਸੱਤਾ ਨੂੰ ਕਮਜ਼ੋਰ ਕੀਤਾ ਹੈ ਤੇ ਇਸ ਨਾਲ ਪੂਰੇ ਮੱਧ ਪੂਰਬ 'ਚ ਸੰਘਰਸ਼ ਵਧਣ ਦਾ ਖਤਰਾ ਹੈ। ਮੰਗਲਵਾਰ ਨੂੰ ਕਤਰ ਦੀ ਰਾਜਧਾਨੀ ਦੋਹਾ 'ਚ ਹੋਏ ਇੱਕ ਧਮਾਕੇ 'ਚ ਹਮਾਸ ਦੇ ਅਧਿਕਾਰੀ ਮਾਰੇ ਗਏ ਸਨ। ਇਜ਼ਰਾਈਲ ਨੇ ਕਿਹਾ ਕਿ ਇਸ ਨੇ ਹਮਾਸ ਦੇ ਸੀਨੀਅਰ ਨੇਤਾਵਾਂ ਨੂੰ ਨਿਸ਼ਾਨਾ ਬਣਾਇਆ ਸੀ, ਜਿਨ੍ਹਾਂ ਨੂੰ ਉਹ ਅਕਤੂਬਰ ਦੋ ਹਜ਼ਾਰ ਤੇਈ ਦੇ ਭਿਆਨਕ ਹਮਲੇ ਲਈ ਜ਼ਿੰਮੇਵਾਰ ਮੰਨਦਾ ਹੈ। ਹਮਾਸ ਨੇ ਕਿਹਾ ਕਿ ਉਸ ਦਾ ਮੁੱਖ ਨੁਮਾਇੰਦਾ ਖਲੀਲ ਅਲ ਹਯਾ ਹਮਲੇ 'ਚ ਬਚ ਗਿਆ, ਪਰ ਉਸ ਦਾ ਪੁੱਤਰ, ਹਮਾਸ ਦੇ ਚਾਰ ਅਧਿਕਾਰੀ ਤੇ ਇੱਕ ਕਤਰੀ ਅਧਿਕਾਰੀ ਮਾਰੇ ਗਏ। ਪ੍ਰਧਾਨ ਮੰਤਰੀ Mark Carney ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਸ ਹਮਲੇ ਦੀ ਨਿੰਦਾ ਕੀਤੀ ਹੈ। ਉਹਨਾਂ ਲਿਖਿਆ ਕਿ ਅਜਿਹੇ ਹਮਲੇ ਪੂਰੇ ਖੇਤਰ 'ਚ ਸੰਘਰਸ਼ ਵਧਾਉਣ ਦਾ ਗੰਭੀਰ ਖਤਰਾ ਪੈਦਾ ਕਰਦੇ ਨੇ ਤੇ ਸ਼ਾਂਤੀ ਅਤੇ ਸੁਰੱਖਿਆ ਨੂੰ ਅੱਗੇ ਵਧਾਉਣ ਦੇ ਯਤਨਾਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੇ ਨੇ। ਕਾਰਨੀ ਨੇ ਕਿਹਾ ਕਿ ਕੈਨੇਡਾ ਨੇ ਗਾਜ਼ਾ 'ਚ ਜੰਗਬੰਦੀ ਲਈ ਵਿਚੋਲਗੀ ਦੀਆਂ ਕੋਸ਼ਿਸ਼ਾਂ 'ਚ ਕਤਰ ਦੀ ਬਹੁਤ ਹੀ ਉਸਾਰੂ ਭੂਮਿਕਾ ਦਾ ਸਮਰਥਨ ਕੀਤਾ ਹੈ, ਜਿਸ ਵਿੱਚ ਲਗਭਗ ਦੋ ਸਾਲਾਂ ਤੋਂ ਫਲਸਤੀਨੀ ਅੱਤਵਾਦੀਆਂ ਦੁਆਰਾ ਫੜੇ ਗਏ ਇਜ਼ਰਾਈਲੀ ਬੰਧਕਾਂ ਦੀ ਰਿਹਾਈ ਨੂੰ ਯਕੀਨੀ ਬਣਾਉਣ ਦੇ ਯਤਨ ਸ਼ਾਮਲ ਨੇ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਾਰਨੀ ਦੇ ਬਿਆਨ ਨੂੰ ਦੁਹਰਾਉਂਦੇ ਹੋਏ ਕਿਹਾ ਕਿ ਹਮਾਸ ਇੱਕ ਅੱਤਵਾਦੀ ਸੰਗਠਨ ਹੈ, ਜਿਸ ਨੂੰ ਤੁਰੰਤ ਸਾਰੇ ਬੰਧਕਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਅਤੇ ਹਥਿਆਰ ਸੁੱਟਣੇ ਚਾਹੀਦੇ ਨੇ। ਉਹਨਾਂ ਨੇ ਲਿਖਿਆ ਕਿ ਮੱਧ ਪੂਰਬ ਨੂੰ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਖੇਤਰ 'ਚ ਇੱਕ ਵਿਆਪਕ ਸੰਘਰਸ਼ ਦਾ ਕਾਰਨ ਬਣ ਸਕਣ ਵਾਲੀ ਕਿਸੇ ਵੀ ਕਾਰਵਾਈ ਦੀ ਬਜਾਏ ਟਿਕਾਊ ਸ਼ਾਂਤੀ ਅਤੇ ਸੁਰੱਖਿਆ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ। ਅੱਜ ਦੇ ਹਮਲੇ ਮਹੱਤਵਪੂਰਨ ਗੱਲਬਾਤ ਨੂੰ ਕਮਜ਼ੋਰ ਕਰਦੇ ਨੇ। ਕੈਨੇਡਾ ਗਾਜ਼ਾ 'ਚ ਤੁਰੰਤ ਅਤੇ ਸਥਾਈ ਜੰਗਬੰਦੀ ਨੂੰ ਪ੍ਰਾਪਤ ਕਰਨ ਲਈ ਗੱਲਬਾਤ ਨੂੰ ਤਰਜੀਹ ਦੇਣ ਦੀ ਅਪੀਲ ਕਰਦਾ ਹੈ। ਆਟਵਾ 'ਚ ਕਤਰ ਦੇ ਦੂਤਾਵਾਸ ਨੇ ਇੱਕ ਬਿਆਨ 'ਚ ਕਿਹਾ ਕਿ ਦੇਸ਼ ਲਾਪਰਵਾਹ ਇਜ਼ਰਾਈਲੀ ਵਿਵਹਾਰ ਦੀ ਜਾਂਚ ਕਰ ਰਿਹਾ ਹੈ। ਦੂਤਾਵਾਸ ਨੇ ਲਿਖਿਆ ਕਿ ਇਹ ਅਪਰਾਧਿਕ ਹਮਲਾ ਸਾਰੇ ਅੰਤਰਰਾਸ਼ਟਰੀ ਕਾਨੂੰਨਾਂ ਅਤੇ ਨਿਯਮਾਂ ਦੀ ਸਪਸ਼ਟ ਉਲੰਘਣਾ ਕਰਦਾ ਹੈ ਤੇ ਕਤਰ ਦੇ ਲੋਕਾਂ ਅਤੇ ਵਸਨੀਕਾਂ ਦੀ ਸੁਰੱਖਿਆ ਤੇ ਸਲਾਮਤੀ ਲਈ ਇੱਕ ਗੰਭੀਰ ਖਤਰਾ ਪੈਦਾ ਕਰਦਾ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਦੇ ਹਮਲੇ ਨੂੰ ਮਨਜ਼ੂਰੀ ਦਿੱਤੀ ਸੀ, ਪਰ ਵਾਈਟ ਹਾਊਸ ਨੇ ਕਿਹਾ ਕਿ ਟਰੰਪ ਨੂੰ ਕਤਰ ਨਾਲ ਅਜਿਹਾ ਹੋਣ ਤੇ ਬਹੁਤ ਬੁਰਾ ਲੱਗਾ, ਜੋ ਅਮਰੀਕਾ ਦਾ ਇੱਕ ਮਜ਼ਬੂਤ ਸਹਿਯੋਗੀ ਦੇਸ਼ ਹੈ। ਕਤਰ ਨੇ ਟਰੰਪ ਨਾਲ ਨਜ਼ਦੀਕੀ ਸਬੰਧ ਬਣਾਏ ਨੇ ਤੇ ਉਸ ਨੂੰ ਏਅਰ ਫੋਰਸ ਵਨ ਲਈ ਇੱਕ ਮੁਫਤ ਬਦਲ ਵੀ ਦਿੱਤਾ। ਕਤਰ ਹਜ਼ਾਰਾਂ ਪੱਛਮੀ ਸੈਨਿਕਾਂ ਦੀ ਮੇਜ਼ਬਾਨੀ ਕਰਦਾ ਹੈ, ਜਿਸ ਵਿੱਚ ਕੈਨੇਡੀਅਨ ਸੈਨਿਕ ਵੀ ਸ਼ਾਮਲ ਨੇ। ਸਾਲਾਂ ਤੋਂ ਤੇਲ ਨਾਲ ਭਰਪੂਰ ਇਸ ਦੇਸ਼ ਨੇ ਗਾਜ਼ਾ ਪੱਟੀ 'ਚ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਦਾ ਭੁਗਤਾਨ ਕੀਤਾ ਹੈ, ਗਰੀਬ ਪਰਿਵਾਰਾਂ ਨੂੰ ਸਿੱਧੇ ਨਗਦ ਟ੍ਰਾਂਸਫਰ ਪ੍ਰਦਾਨ ਕੀਤੇ ਨੇ ਤੇ ਗਾਜ਼ਾ 'ਚ ਫਲਸਤੀਨੀਆਂ ਨੂੰ ਹਰ ਕਿਸਮ ਦੀ ਮਾਨਵਤਾਵਾਦੀ ਸਹਾਇਤਾ ਦੀ ਪੇਸ਼ਕਸ਼ ਕੀਤੀ ਹੈ, ਜਿਸ ਨਾਲ ਇਲਾਕੇ 'ਚ ਹਮਾਸ ਦੁਆਰਾ ਚਲਾਈ ਜਾ ਰਹੀ ਸਰਕਾਰ ਨੂੰ ਸਹਾਰਾ ਮਿਲਿਆ ਹੈ। ਇਜ਼ਰਾਈਲ ਨੇ ਹਮਾਸ ਨਾਲ ਪਿਛਲੇ ਜੰਗਬੰਦੀ ਸਮਝੌਤਿਆਂ ਦੇ ਹਿੱਸੇ ਵਜੋਂ ਗਾਜ਼ਾ 'ਚ ਇਨ੍ਹਾਂ ਵਿੱਤੀ ਪ੍ਰਵਾਹਾਂ ਦੀ ਆਗਿਆ ਦਿੱਤੀ ਸੀ, ਪਰ ਅਕਤੂਬਰ ਸੱਤ ਦੋ ਹਜ਼ਾਰ ਤੇਈ ਦੇ ਹਮਲੇ ਤੋਂ ਬਾਅਦ ਇਨ੍ਹਾਂ ਭੁਗਤਾਨਾਂ ਦੀ ਆਲੋਚਨਾ ਕਰਨ ਲੱਗਾ। Alberta ਦੇ ਅਧਿਆਪਕ ਅਗਲੇ ਮਹੀਨੇ ਤੋਂ ਹੜਤਾਲ ਤੇ ਜਾ ਰਹੇ ਨੇ। Alberta ਸਰਕਾਰ ਜਿੱਥੇ ਅਧਿਆਪਕਾਂ ਨੂੰ ਚੱਲ ਰਹੇ ਅੜਿੱਕੇ ਨੂੰ ਖਤਮ ਕਰਨ ਲਈ ਮੁੜ ਗੱਲਬਾਤ ਦੀ ਮੇਜ਼ ਤੇ ਆਉਣ ਲਈ ਬੇਨਤੀ ਕਰ ਰਹੀ ਹੈ, ਉੱਥੇ ਹੀ ਅਧਿਆਪਕਾਂ ਦੀ ਯੂਨੀਅਨ ਦਾ ਕਹਿਣਾ ਹੈ ਕਿ ਸੂਬੇ ਨੂੰ ਉਸ ਸਮਝੌਤੇ ਨੂੰ ਦੁਹਰਾਉਣ ਤੋਂ ਅੱਗੇ ਵਧਣ ਦੀ ਲੋੜ ਹੈ, ਜਿਸ ਨੂੰ ਅਧਿਆਪਕ ਪਹਿਲਾਂ ਹੀ ਰੱਦ ਕਰ ਚੁੱਕੇ ਨੇ। ਵਿੱਤ ਮੰਤਰੀ ਨੇਟ ਹਾਰਨਰ ਅਧਿਆਪਕਾਂ ਨੂੰ ਨਵੀਂ ਪੇਸ਼ਕਸ਼ ਤੇ ਨਜ਼ਰ ਮਾਰਨ ਦੀ ਅਪੀਲ ਕਰ ਰਹੇ ਨੇ, ਜਿਸ ਬਾਰੇ ਉਹ ਕਹਿੰਦੇ ਨੇ ਕਿ ਇਹ ਅਧਿਆਪਕਾਂ ਲਈ ਸਤਿਕਾਰ ਦਰਸਾਉਂਦਾ ਹੈ। ਹਾਰਨਰ ਨੇ ਕਿਹਾ ਕਿ ਅਸੀਂ ਕਦੀ ਗੱਲਬਾਤ ਤੋਂ ਨਾਂਹ ਨਹੀਂ ਕੀਤੀ, ਇਹ ਇੱਕ ਨਿਰਪੱਖ ਸਮਝੌਤਾ ਹੈ, ਅਸੀਂ ਸੋਚਦੇ ਹਾਂ ਕਿ ਇਹ ਇੱਕ ਚੰਗਾ ਸੌਦਾ ਹੈ। Alberta ਟੀਚਰਜ਼ ਐਸੋਸੀਏਸ਼ਨ ਦੇ ਗੱਲਬਾਤ ਤੋਂ ਬਾਹਰ ਆਉਣ ਤੋਂ ਇੱਕ ਹਫ਼ਤੇ ਤੋਂ ਵੱਧ ਸਮੇਂ ਬਾਅਦ ਪ੍ਰਧਾਨ ਜੇਸਨ ਸ਼ਿਲਿੰਗ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਰਕਾਰ ਨੂੰ ਕਲਾਸਰੂਮ ਦੀਆਂ ਸਥਿਤੀਆਂ ਅਤੇ ਤਨਖਾਹ ਬਾਰੇ ਅਧਿਆਪਕਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਸ਼ਿਲਿੰਗ ਨੇ ਕਿਹਾ ਕਿ ਜਦੋਂ ਅਸੀਂ ਸੌਦੇਬਾਜ਼ੀ ਬਾਰੇ ਗੱਲ ਕਰਦੇ ਹਾਂ ਤਾਂ ਇਸ ਸਟੀਅਰਿੰਗ ਵੀਲ ਤੇ ਹਮੇਸ਼ਾ ਦੋ ਹੱਥ ਹੁੰਦੇ ਨੇ ਤੇ ਜਦੋਂ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਇਸ ਦਾ ਮਤਲਬ ਹੈ ਕਿ ਦੋਵੇਂ ਪਾਸੇ ਅੱਗੇ ਵਧਣ ਲਈ ਤਿਆਰ ਨਹੀਂ ਹਨ। ਸਰਕਾਰ ਦੀ ਪੇਸ਼ਕਸ਼ 'ਚ ਚਾਰ ਸਾਲਾਂ 'ਚ ਬਾਰਾਂ ਫੀਸਦ ਤਨਖਾਹ ਵਾਧਾ ਤੇ ਤਿੰਨ ਸਾਲਾਂ 'ਚ ਤਿੰਨ ਹਜ਼ਾਰ ਅਧਿਆਪਕਾਂ ਦੀ ਨਿਯੁਕਤੀ ਦਾ ਵਾਅਦਾ ਸ਼ਾਮਲ ਹੈ। ਹਾਰਨਰ ਨੇ ਕਿਹਾ ਕਿ ਸਰਕਾਰ ਨੇ ਦੋ ਇਸ਼ਾਰੀਆ ਤਿੰਨ ਬਿਲੀਅਨ ਡਾਲਰ ਦੀ ਪੇਸ਼ਕਸ਼ ਕੀਤੀ ਹੈ।
ਇਸ ਦੌਰਾਨ ਮਹੀਨਿਆਂ ਪਹਿਲਾਂ ਇਕਵੰਜਾ ਹਜ਼ਾਰ ਮੈਂਬਰਾਂ ਦੁਆਰਾ ਦਿੱਤੇ ਗਏ ਹੜਤਾਲ ਦੇ ਫੈਸਲੇ ਦਾ ਸਮਾਂ ਨਜ਼ਦੀਕ ਆਉਂਦਾ ਜਾ ਰਿਹਾ ਹੈ। ਅਧਿਆਪਕਾਂ ਦੇ ਹੜਤਾਲ ਤੇ ਜਾਣ ਦਾ ਆਖਰੀ ਸੰਭਵ ਦਿਨ ਸੱਤ ਅਕਤੂਬਰ ਹੋਵੇਗਾ ਤੇ ਉਹਨਾਂ ਨੂੰ ਬਹੱਤਰ ਘੰਟੇ ਪਹਿਲਾਂ ਨੋਟਿਸ ਦੇਣਾ ਪਵੇਗਾ। ਟੀਚਰਜ਼ EMPLOYER bargaining association, ਜੋ ਕਿ ਗੱਲਬਾਤ ਦੀ ਮੇਜ਼ ਤੇ ਸਕੂਲ ਬੋਰਡਾਂ ਦੀ ਨੁਮਾਇੰਦਗੀ ਕਰਦੀ ਹੈ, ਨੂੰ ਵੀ ਲੁੱਕਆਊਟ ਸ਼ੁਰੂ ਕਰਨ ਦੀ ਮਨਜ਼ੂਰੀ ਹੈ। ਯੂਨੀਅਨ ਨੇ ਲੰਬੇ ਸਮੇਂ ਤੋਂ ਰਾਸ਼ਟਰੀ ਅੰਕੜਿਆਂ ਵੱਲ ਇਸ਼ਾਰਾ ਕੀਤਾ ਹੈ, ਜੋ ਦਰਸਾਉਂਦੇ ਨੇ ਕਿ Alberta ਦਾ ਪ੍ਰਤੀ ਵਿਦਿਆਰਥੀ ਫੰਡਿੰਗ ਦੇਸ਼ ਵਿੱਚ ਸਭ ਤੋਂ ਘੱਟ ਹੈ। ਸ਼ਿਲਿੰਗ ਨੇ ਕਿਹਾ ਹੈ ਕਿ ਅਧਿਆਪਕਾਂ ਨੇ ਪਿਛਲੇ ਦਹਾਕੇ 'ਚ ਪੰਜ ਦਸ਼ਮਲਵ ਪੰਝੱਤਰ ਫੀਸਦ ਤਨਖਾਹ 'ਚ ਵਾਧਾ ਦੇਖਿਆ ਹੈ। ਅਜਿਹਾ ਮਾਹੌਲ ਮਹਿੰਗਾਈ ਨਾਲ ਮੇਲ ਨਹੀਂ ਖਾਂਦਾ ਤੇ ਅਧਿਆਪਕਾਂ ਨੂੰ ਆਕਰਸ਼ਿਤ ਅਤੇ ਬਰਕਰਾਰ ਨਹੀਂ ਰੱਖ ਸਕੇਗਾ। ਉਹਨਾਂ ਕਿਹਾ ਕਿ ਮਾਪਿਆਂ ਨੂੰ ਵੀ ਸਰਕਾਰ ਤੇ ਦਬਾਅ ਪਾਉਣ ਦੀ ਲੋੜ ਹੈ। ਦੂਜੇ ਪਾਸੇ ਹਾਰਨਰ ਨੇ ਕਿਹਾ ਕਿ ਸਰਕਾਰ ਇੱਕ ਨਵੇਂ ਤਰ੍ਹਾਂ ਦੇ ਸੰਕਟ ਦਾ ਸਾਹਮਣਾ ਕਰ ਰਹੀ ਹੈ, ਜਿਸ ਵਿੱਚ ਘਾਟੇ ਦਾ ਅਨੁਮਾਨ ਛੇ ਪੁਆਇੰਟ ਪੰਜ ਬਿਲੀਅਨ ਡਾਲਰ ਤੱਕ ਪਹੁੰਚਣ ਦਾ ਹੈ। ਕੈਨੇਡਾ 'ਚ ਇੱਕ ਸ਼ਰਾਬੀ ਡਰਾਈਵਰ ਦੀ ਲਾਪਰਵਾਹੀ ਦੋ ਸਾਊਥ ਏਸ਼ੀਅਨ ਔਰਤਾਂ ਦੀ ਮੌਤ ਦਾ ਕਾਰਨ ਬਣ ਗਈ। ਇਹ ਹੌਲਨਾਕ ਹਾਦਸਾ ਬੀਸੀ ਦੇ ਕੈਮਲੂਪਸ ਸ਼ਹਿਰ ਨੇੜੇ ਕੌਕੁਈ ਹੈਲਾ ਹਾਈਵੇ ਤੇ ਵਾਪਰਿਆ ਅਤੇ ਔਰਤਾਂ ਦੀ ਸ਼ਨਾਖਤ ਉਤਸੁਕਤਾ ਅਧਿਕਾਰੀ ਅਤੇ ਮਧੁਨੀ ਚਤੁਰਦਾ ਵਜੋਂ ਕੀਤੀ ਗਈ ਹੈ। ਬੀਸੀ ਹਾਈਵੇ ਪੈਟਰੋਲ ਨੇ ਦੱਸਿਆ ਕਿ ਜਾਨਲੇਵਾ ਹਾਦਸੇ ਮਗਰੋਂ ਇੱਕ ਸ਼ਰਾਬੀ ਡਰਾਈਵਰ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਮੀਡੀਆ ਰਿਪੋਰਟ ਮੁਤਾਬਕ ਦੋਵੇਂ ਔਰਤਾਂ ਸਫੈਦ ਰੰਗ ਦੀ ਹਿੰਡਾਈ ਕੋਨਾ 'ਚ ਆ ਰਹੀਆਂ ਸਨ, ਜਦੋਂ ਡੌਜ ਰੇਮ ਪਿਕਅਪ ਟਰੱਕ ਨੇ ਟੱਕਰ ਮਾਰੀ। ਹਾਈਵੇ ਪੈਟਰੋਲ ਦੇ ਕਾਰਪੋਰਲ ਮਾਈਕਲ ਮੈਕਲਾਫਲਿਨ ਨੇ ਦੱਸਿਆ ਕਿ ਹਾਦਸੇ ਦੇ ਗਵਾਹਾਂ ਜਾਂ ਡੈਸ਼ ਕੈਮ ਵੀਡੀਓ ਦੀ ਤਲਾਸ਼ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਬੀਸੀ ਹਾਈਵੇ ਪੈਟਰੋਲ ਦੀ ਕੈਮਲੂਪਸ ਇਕਾਈ ਨਾਲ ਦੋ ਪੰਜ ਜ਼ੀਰੋ ਅੱਠ ਦੋ ਅੱਠ ਤਿੰਨ ਇੱਕ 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 ਤੇ ਸੰਪਰਕ ਕੀਤਾ ਜਾਵੇ। ਦੂਜੇ ਪਾਸੇ ਕੈਮਲੂਪਸ ਦੇ ਸ਼ਿਵ ਸ਼ਕਤੀ ਮੰਦਰ ਅਤੇ ਨੇਪਾਲੀ ਸੁਸਾਇਟੀ ਵੱਲੋਂ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। ਦੱਸ ਦਈਏ ਕਿ ਹਾਦਸੇ ਦੌਰਾਨ ਦੋ ਜਣੇ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਪਛਾਣ ਵਿਕਾਸ ਭੰਡਾਰੀ ਵਜੋਂ ਕੀਤੀ ਗਈ ਹੈ, ਪਰ ਉਤਸੁਕਤਾ ਨਾਲ ਉਸ ਦੇ ਰਿਸ਼ਤੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਉਤਸੁਕਤਾ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ ਤੇ ਹਾਲ ਹੀ 'ਚ ਉਸ ਨੇ ਥੌਂਪਸਨ ਰਿਵਰਜ਼ ਯੂਨੀਵਰਸਿਟੀ ਤੋਂ ਡਿਗਰੀ ਮੁਕੰਮਲ ਕੀਤੀ ਸੀ। ਮਧੁਨੀ ਚਤੁਰਦਾ ਦੇ ਪਤੀ ਵੱਲੋਂ ਵੀ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ, ਜੋ ਆਪਣੇ ਪਿੱਛੇ ਸੱਤ ਸਾਲ ਦਾ ਬੱਚਾ ਛੱਡ ਗਈ ਹੈ। ਬਫੈਲੋ ਬਿਲਜ਼ ਨੇ ਕੈਨੇਡੀਅਨ ਫੁੱਟਬਾਲ ਪ੍ਰਸ਼ੰਸਕਾਂ ਦਾ ਦਿਲ ਜਿੱਤਣ ਲਈ Maple Leaf Sports and Entertainment ਨਾਲ ਸਾਂਝੇਦਾਰੀ ਕੀਤੀ ਹੈ। ਇਸ ਸਾਂਝੇਦਾਰੀ ਦਾ ਮਕਸਦ ਉੱਤਰੀ ਸਰਹੱਦ ਤੇ ਫੁੱਟਬਾਲ ਦੀ ਖੇਡ ਨੂੰ ਹੋਰ ਉਤਸ਼ਾਹਿਤ ਕਰਨਾ ਹੈ। ਬਫੈਲੋ ਬਿਲਜ਼ ਅਨੁਸਾਰ ਇਸ ਨਵੀਂ ਸਾਂਝੇਦਾਰੀ ਤਹਿਤ ਟੋਰਾਂਟੋ ਆਰਗੋਨੌਟਸ ਨਾਲ ਨੌਜਵਾਨਾਂ ਲਈ ਕੈਂਪ, ਵਿਸ਼ੇਸ਼ ਕੱਪੜਿਆਂ ਦੇ ਸਹਿਯੋਗ, Real Sports Bar and Grill ਵਿੱਚ ਵਾਚ ਪਾਰਟੀਆਂ ਅਤੇ Maple Leaf Sports and Entertainment ਦੀਆਂ ਥਾਵਾਂ ਤੇ ਇਨਾਮ ਤੇ ਤੋਹਫੇ ਸ਼ਾਮਲ ਹੋਣਗੇ।
Maple Leaf Sports and Entertainment ਦੇ ਪ੍ਰਧਾਨ ਤੇ ਸੀਈਓ ਕੀਥ ਪੈਲੇ ਨੇ ਕਿਹਾ ਹੈ ਕਿ ਜਦੋਂ ਫੁੱਟਬਾਲ ਦੀ ਖੇਡ ਲਈ ਜਨੂੰਨ ਦੀ ਗੱਲ ਆਉਂਦੀ ਹੈ ਤਾਂ ਕੋਈ ਸਰਹੱਦ ਨਹੀਂ ਹੁੰਦੀ। ਦੋਵਾਂ ਟੀਮਾਂ ਦੇ ਅਮੀਰ ਇਤਿਹਾਸ ਨੇ ਦੱਖਣੀ ਓਂਟਾਰੀਓ ਅਤੇ ਪੱਛਮੀ ਨਿਊਯਾਰਕ ਨੂੰ ਖੇਡ ਦਾ ਇੱਕ ਕੇਂਦਰ ਬਣਾ ਦਿੱਤਾ ਹੈ। ਉਹਨਾਂ ਅੱਗੇ ਕਿਹਾ ਕਿ ਅਸੀਂ ਸਾਂਝੇਦਾਰਾਂ ਵਜੋਂ ਹਮੇਸ਼ਾ ਮਜ਼ਬੂਤ ਰਹਾਂਗੇ ਤੇ ਖੇਡ ਨੂੰ ਵਧਾਉਣ ਲਈ ਇੱਕ ਟੀਮ ਵਜੋਂ ਮਿਲ ਕੇ ਕੰਮ ਕਰਨ ਨਾਲ ਅਸੀਂ ਨਾ ਸਿਰਫ ਆਰਗੋਨੌਟਸ ਅਤੇ ਬਿਲਜ਼ ਦੋਵਾਂ ਲਈ ਨਾਮਣਾ ਖੱਟਾਂਗੇ, ਬਲਕਿ ਹਜ਼ਾਰਾਂ ਨੌਜਵਾਨਾਂ ਪ੍ਰਸ਼ੰਸਕਾਂ ਲਈ ਫੁੱਟਬਾਲ ਦੀ ਖੇਡ ਨੂੰ ਸਿੱਖਣ ਅਤੇ ਪਿਆਰ ਕਰਨ ਦੇ ਮੌਕੇ ਵੀ ਪੈਦਾ ਕਰਾਂਗੇ। ਸਾਡੀਆਂ ਖੇਡਾਂ 'ਚ ਮੈਦਾਨ ਦੇ ਭਾਵੇਂ ਅੰਤਰ ਹੋਣ, ਪਰ ਇਸ ਮਹਾਨ ਖੇਡ ਦਾ ਦਿਲ ਖਿਡਾਰੀਆਂ ਅਤੇ ਸਾਡੇ ਪ੍ਰਸ਼ੰਸਕਾਂ ਦੋਵਾਂ 'ਚ ਇੱਕੋ ਜਿਹਾ ਏ ਤੇ ਅਸੀਂ ਆਉਣ ਵਾਲੇ ਸਾਲਾਂ 'ਚ ਇਸ ਨੂੰ ਮਿਲ ਕੇ ਮਨਾਉਣ ਤੇ ਵਧਾਉਣ ਦੀ ਉਮੀਦ ਕਰਦੇ ਹਾਂ। ਆਰਗੋਨੌਟਸ ਚਾਰ ਅਕਤੂਬਰ ਨੂੰ ਟੋਰਾਂਟੋ ਦੇ ਬੀਐਮਓ ਫੀਲਡ 'ਚ ਹੈਮਿਲਟਨ ਟਾਈਗਰ ਕੈਟਸ ਦੇ ਖਿਲਾਫ ਫਿਊਚਰ ਆਫ ਫੁੱਟਬਾਲ ਥੀਮ ਵਾਲੀ ਖੇਡ ਦੀ ਮੇਜ਼ਬਾਨੀ ਕਰਨਗੇ। ਮੈਦਾਨ 'ਚ ਮੌਜੂਦ ਪ੍ਰਸ਼ੰਸਕਾਂ ਨੂੰ ਇੱਕ ਯਾਦਗਾਰੀ ਮੈਚ ਦਾ ਤੋਹਫਾ ਮਿਲੇਗਾ ਤੇ ਬਿਲਜ਼ ਦੇ ਦਿੱਗਜ ਜਿਮ ਕੈਲੀ ਤੇ ਡਗ ਫਲੂਟੀ, ਜੋ ਲੰਬੇ ਸਮੇਂ ਤੱਕ ਕੈਨੇਡੀਅਨ ਫੁੱਟਬਾਲ ਲੀਗ ਦੇ ਕੁਆਟਰਬੈਕ ਰਹੇ ਨੇ, ਵੀ ਮੌਜੂਦ ਰਹਿਣਗੇ। ਬਿਲਜ਼ ਦੇ ਸੀਈਓ ਪੀਟ ਗੋਇਲੀ ਨੇ ਕਿਹਾ ਹੈ ਕਿ ਕਈ ਸਾਲਾਂ ਤੋਂ ਕੈਨੇਡੀਅਨ ਫੁੱਟਬਾਲ ਪ੍ਰਸ਼ੰਸਕਾਂ ਨੇ ਬਫੈਲੋ ਬਿਲਜ਼ ਨੂੰ ਇੱਕ ਉੱਭਰਦੇ ਹੋਏ ਵਿਸ਼ਵ ਵਿਆਪੀ ਬ੍ਰਾਂਡ ਵਜੋਂ ਉੱਚਾ ਚੁੱਕਣ 'ਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਟੋਰਾਂਟੋ ਉੱਤਰੀ ਅਮਰੀਕਾ ਦੇ ਸਭ ਤੋਂ ਵੱਡੇ ਸ਼ਹਿਰ 'ਚੋਂ ਇੱਕ ਹੈ ਤੇ ਬਫੈਲੋ ਤੋਂ ਸੌ ਮੀਲ ਤੋਂ ਵੀ ਘੱਟ ਦੂਰੀ ਤੇ ਸਥਿਤ ਹੈ। ਇਹ ਨੇੜਤਾ ਨਾ ਸਿਰਫ ਸਾਡੇ ਬਾਜ਼ਾਰ ਲਈ ਸਗੋਂ ਪੂਰੀ ਨੈਸ਼ਨਲ ਫੁੱਟਬਾਲ ਲੀਗ ਲਈ ਵੀ ਮਹੱਤਵਪੂਰਨ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਵੱਲੋਂ ਨੇਪਾਲ 'ਚ ਆਪਣੇ ਨਾਗਰਿਕਾਂ ਲਈ ਐਡਵਾਈਜ਼ਰੀ ਜਾਰੀ, ਨਾਗਰਿਕਾਂ ਨੂੰ ਵਿਰੋਧ ਪ੍ਰਦਰਸ਼ਨਾਂ ਤੋਂ ਦੂਰੀ ਬਣਾਉਣ ਲਈ ਕਿਹਾ। ਝੁੱਗੀਆਂ ਦੀ ਲਗਾਤਾਰ ਵੱਧਦੀ ਗਿਣਤੀ ਤੋਂ ਲੋਕ ਤੰਗ, ਬੈਰੀ ਸ਼ਹਿਰ ਦੇ ਮੇਅਰ ਵੱਲੋਂ ਐਮਰਜੰਸੀ ਦਾ ਐਲਾਨ। ਪ੍ਰਧਾਨ ਮੰਤਰੀ ਕਾਰਨੀ ਨਾਲ ਐਡਮੰਟਨ 'ਚ ਲਿਬਰਲਜ਼ ਦੀ ਬੈਠਕ, ਪੰਦਰਾਂ ਸਤੰਬਰ ਤੋਂ ਸ਼ੁਰੂ ਹੋਵੇਗੀ House of Commons ਦੀ ਕਾਰਵਾਈ। ਐਰਿਕਸਨ ਕੈਨੇਡਾ 'ਚ ਸੌ ਕਰਮਚਾਰੀਆਂ ਦੀ ਕਰੇਗਾ ਛਾਂਟੀ, ਕੰਪਨੀ ਨੇ ਕਰਮਚਾਰੀਆਂ ਨੂੰ ਫੈਸਲੇ ਬਾਰੇ ਅੱਠ ਸਤੰਬਰ ਨੂੰ ਕੀਤਾ ਸੂਚਿਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.